ਜਿਹੜਾ ਪੁਲਿਸ ਕਮਿਊਨਿਟੀ ਰਿਲੇਸ਼ਨਸ਼ਿਪ ਦੇ ਉੱਤੇ ਬਹੁਤ ਜ਼ੋਰ ਦਿੱਤਾ ਜਾਂਦਾ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਪਹਿਲਾਂ ਹੀ ਬੜਾ ਸੈਂਸਿਟਿਵਲੀ ਡੀਲ ਕਰਦੀ ਹੈ ਜੋ ਸਾਡੇ ਪਬਲਿਕ ਦੇ ਗ੍ਰੀਵੈਂਸਸ ਨੇ ਜਾਂ ਉਹਨਾਂ ਦੀਆਂ ਦਿੱਕਤਾਂ ਨੇ ਜਾਂ ਕ੍ਰਾਈਮ ਨਾਲ ਰਿਲੇਟਡ ਕੋਈ ਵੀ ਇਸ਼ੂਜ਼ ਨੇ, ਸੋ that ਅਸੀਂ ਰੀਚ ਆਊਟ ਕਰ ਸਕੀਏ ਪਬਲਿਕ ਨੂੰ ਤੇ ਉਹਨਾਂ ਦਾ ਜੋ ਵੀ ਸਹਿਯੋਗ ਹੋ ਸਕੇ ਜਾਂ ਉਹਨਾਂ ਨੂੰ ਹੈਲਪ ਹੋ ਸਕੇ। ਉਹਨਾਂ ਦੇ ਜਿਹੜੇ ਕੋਈ ਚੀਜ਼ ਗੁੰਮ ਹੋ ਜਾਂਦੀ ਹੈ, ਚੋਰੀ ਹੋ ਜਾਂਦੀ ਹੈ, ਉਹਦੇ 'ਚ ਅਸੀਂ ਅ, ਪੂਰਾ ਉੱਤੇ ਫੋਕਸ ਰੱਖੀਦਾ ਹੈ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸ ਕੇ ਕਿ ਪਹਿਲਾਂ ਵੀ ਦੋ ਸਮਾਗਮ ਆਪਾਂ ਕਰਾ ਚੁੱਕੇ ਹਾਂ ਜਿਸ 'ਚ ਸੌ ਪਲੱਸ ਸਟੋਲਨ ਫੋਨਸ ਜਿਹੜੇ ਆ ਦਿੱਤੇ ਗਏ ਸੀ। ਸੋ ਅੱਜ ਅਸੀਂ ਇੱਕ ਸੌ ਤਿੰਨ ਤਿੰਨ, ਇੱਕ ਸੌ ਤਰਵੰਜਾ ਲੋਸਟ ਫੋਨਸ ਜਿਹੜੇ ਆ ਉਹ ਰਿਕਵਰ ਕਰਕੇ ਪਬਲਿਕ ਨੂੰ ਹੈਂਡਓਵਰ ਕੀਤੇ ਜਾ ਰਹੇ ਆ। ਇਹ 'ਚ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ, ਚਾਹੇ ਉਹ ਸਾਈਬਰ ਕ੍ਰਾਈਮ ਦੀ ਟੀਮ ਹੈ, ਚਾਹੇ ਉਹ ਸਬ ਡਿਵੀਜ਼ਨ ਤੇ ਥਾਣਿਆਂ ਦੀਆਂ ਟੀਮਾਂ ਨੇ। ਤੇ ਜੇ ਇਹਨਾਂ ਦਾ ਬ੍ਰੇਕਅਪ ਆਪਾਂ ਦੇਖੀਏ ਤਾਂ ਇਹ ਜਿਹੜੀ ਪੰਜਾਹ ਮੋਬਾਈਲਸ ਸਬ ਡਿਵੀਜ਼ਨ ਈਸਟ ਦੀ ਟੀਮ ਨੇ ਕੀਤੀ ਹੈ, ਸਾਡੇ ਉਹ ਏਸੀਪੀ ਸਾਹਿਬ ਟਰਾਂਸਫਰ ਹੋ ਚੁੱਕੇ, ਸ਼ੀਤਲ ਜੀ ਨੇ ਬੜੀ ਮਿਹਨਤ ਕੀਤੀ ਹੈ ਇਸ ਤੇ। ਇਕਤਾਲੀ ਮੋਬਾਈਲਸ ਸਬ ਡਿਵੀਜ਼ਨ ਸੈਂਟਰਲ ਦੀ ਟੀਮ ਨੇ ਕੀਤੇ ਹੈ, ਤੇਤੀ ਮੋਬਾਈਲ ਸਬ ਡਿਵੀਜ਼ਨ ਵੈਸਟ ਦੀ ਟੀਮ ਨੇ ਰਿਕਵਰ ਕੀਤੇ ਹੈ, ਸਤਾਈ ਕੀਤੇ ਸਾਡੇ ਸਾਈਬਰ ਕ੍ਰਾਈਮ ਸੈੱਲ ਨੇ ਔਰ ਥਾਣੇ ਨੇ, ਦੋ ਮੋਬਾਈਲਸ ਨਾਰਥ ਦੀ ਟੀਮ ਨੇ ਕੀਤੇ ਹੈ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ 'ਚ ਜਿਹੜਾ C S I R portal ਹੈਗਾ ਗਵਰਨਮੈਂਟ ਆਫ ਇੰਡੀਆ ਦਾ, ਉਹਦੇ ਤੇ ਵੀ ਅਸੀਂ ਕੰਮ ਕਰਦੇ ਹਾਂ ਔਰ ਸਾਡੇ ਲੋਕ ਸੈਂਸਿਟਿਵਲੀ ਫੋਲੋ ਕਰਦੇ ਆ। ਜਿਹੜੀ ਵੀ ਸਾਡੇ ਕੋਲ ਰਿਪੋਰਟ ਦਰਜ ਹੁੰਦੀ ਹੈ, ਉਹਨੂੰ ਅਸੀਂ ਅ, ਆਪਣੇ ਫੋਕਸ ਏਰੀਆ ਬਣਾਉਂਦੇ ਆ ਤੇ ਉਹਦੇ ਉਹਨੂੰ ਫੋਲੋ ਅਪ ਕਰੀਦਾ ਆਲ ਇੰਡੀਆ ਲੈਵਲ ਤੇ। ਜਿਹੜੇ ਰਿਕਵਰੀਜ਼ ਹੋਈਆਂ ਹੈ ਮੋਬਾਈਲਸ ਦੀਆਂ, ਇਹ ਹਰਿਆਣਾ, ਯੂਪੀ, ਰਾਜਸਥਾਨ, ਦਿੱਲੀ ਅਤੇ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟ ਚੋਂ ਕੀਤੀਆਂ ਗਈਆਂ ਇੱਕ ਸੌ ਤਿੰਨ ਮੋਬਾਈਲਸ। ਸੋ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਉਹ ਰਿਟਰਨ ਕਰ ਰਹੇ ਹਾਂ। ਇਸ ਤੋਂ ਇਲਾਵਾ ਕ੍ਰਾਈਮ ਫਰੰਟ ਦੇ ਉੱਤੇ ਇੱਕ ਸੌ ਸਤਾਰਾਂ ਮੋਟਰ ਵਹੀਕਲਸ ਅੱਜ ਰਿਕਵਰ ਕਰਕੇ ਅਸੀਂ ਉਹ ਸਪੁਰਦਾਰੀ ਕਰਵਾ ਕੇ ਉਹਨਾਂ ਨੂੰ ਦਵਾਂਗੇ। ਇਹਦੇ 'ਚ ਟੂ ਵੀਲਰਸ ਹੈਗੇ ਇੱਕ ਸੌ ਪੰਦਰਾਂ, ਜਿਹਦੇ 'ਚ ਤੇਈ ਐਕਟਿਵਾ ਨੇ ਤੇ ਬਾਨਵੇਂ ਬਾਨਵੇਂ ਮੋਟਰਸਾਈਕਲ ਨੇ, ਜੋ ਵੱਖ-ਵੱਖ ਸਾਡੇ ਥਾਣਿਆਂ ਤੋਂ ਚੋਰੀ ਹੋਏ ਸੀ, ਉਹ ਸਾਰੇ ਰਿਕਵਰ ਕੀਤੇ ਗਏ ਆ ਤੇ ਉਹਨੂੰ ਅਸੀਂ ਪਬਲਿਕ ਨੂੰ ਵਾਪਸ ਦੇਵਾਂਗੇ। ਇਸ ਤੋਂ ਇਲਾਵਾ ਇਹਦੇ 'ਚ ਫੋਰ ਵੀਲਰ ਵੀ ਦੋ ਨੇ, ਇੱਕ ਥਾਰ ਹੈ, ਇੱਕ ਹੋਂਡਾ ਸਿਟੀ ਹੈ।
ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ, ਸਾਡੇ ਡੀਸੀਪੀ ਆਲਮ ਵਿਜੇ ਜੀ, ਮੈਡਮ ਪਰਵਿੰਦਰ ਤੇ ਸਪਿੰਦਰ ਸਾਡੇ ਏਸੀਪੀ ਸਾਈਬਰ, ਰਾਜਵੀਰ ਸਾਡੇ ਐਸਐਚਓ ਸਾਈਬਰ ਤੇ ਸਾਰੇ ਸਬ ਡਿਵੀਜ਼ਨ ਤੇ ਐਸਐਚਓਜ਼ ਨੂੰ ਦਿਲੀ ਮੁਬਾਰਕਬਾਦ ਜੇ, ਕਿਉਂਕਿ ਪਬਲਿਕ ਵਾਸਤੇ ਬਹੁਤ ਵੱਡੀ ਚੀਜ਼ ਹੁੰਦੀ ਹੈ। ਮੇਨ ਗੱਲ ਇਹ ਹੁੰਦੀ ਹੈ ਕਿ ਫੋਨ ਸਾਡਾ ਕਾਸਟ ਤਾਂ ਹੁੰਦੀ ਹੁੰਦੀ ਹੈ, ਉਹਦੇ ਸਾਡਾ ਡੇਟਾ ਤੇ ਪਰਸਨਲ ਇਨਫੋਰਮੇਸ਼ਨ ਇੰਨੀ ਹੁੰਦੀ ਹੈ ਜਿਹਦਾ ਲਾਸ ਜਿਹੜਾ ਬੜਾ ਇਰਰਿਪੇਅਰੇਬਲ ਹੋ ਜਾਂਦਾ। ਸੋ ਮੈਂ ਅੱਜ ਇੱਥੇ ਅਸੀਂ ਇਹ ਸਮਾਗਮ ਰੱਖਿਆ ਪੁਲਿਸ ਲਾਈਨ 'ਚ, ਇਹਨੂੰ ਅਸੀਂ ਹੁਣੀ ਹੈਂਡਓਵਰ ਕਰਾਂਗੇ।
ਸਰ, ਇਹ ਕਿੰਨਾ ਕੁ ਵੱਡਾ ਤੋਹਫਾ ਦੀਵਾਲੀ ਤੋਂ ਪਹਿਲਾਂ ਜੀ?
ਬਿਲਕੁਲ ਜੀ, ਦੀਵਾਲੀ ਬੋਨਾਂਜ਼ਾ ਕਹਿ ਸਕਦੇ ਹਾਂ, because ਕਿਸੇ ਦਾ ਸਟੋਲਨ ਵਹੀਕਲ ਵੀ ਉਨਾ ਹੀ ਇੰਪੋਰਟੈਂਟ ਹੈ। ਜਿਹੜਾ ਆਦਮੀ ਰੋਜ਼ਮਰਰਾ ਕੰਮ ਕਰਦਾ ਤੇ ਉਹ ਮੋਟਰਸਾਈਕਲ ਚੋਰੀ ਹੋ ਜੇ, ਉਹਦੇ ਵਾਸਤੇ ਵੀ ਮੋਬਾਈਲ ਦਾ ਮੈਂ ਤੁਹਾਨੂੰ ਦੱਸ ਹੀ ਚੁੱਕਿਆ। ਸੋ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ we bring a smile on the faces of the public, ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਲਿਆਉਣ ਵਾਸਤੇ ਜੋ ਵੀ ਅਸੀਂ ਕਰ ਸਕਦੇ ਹਾਂ ਅਸੀਂ ਕਰੀਏ।
ਕਿੰਨੀ ਮੁਸ਼ਕਲ ਆਈ ਸਰ ਇਹਨਾਂ ਨੂੰ ਲੱਭਣ ਵਾਸਤੇ, ਟ੍ਰੇਸ ਕਰਨ?
ਇਹ ਕਾਫੀ ਸਾਡੇ ਹਰੇਕ ਥਾਣੇ 'ਚ ਅਸੀਂ ਆਪਰੇਟਰ ਲਾਏ ਆ ਜੀ, ਜਿਹੜੇ ਕਿ ਫੋਲੋ ਕਰਦੇ ਆ ਜਦੋਂ ਵੀ ਸਟੋਲਨ ਕੋਈ ਚੀਜ਼ ਸਾਡੇ ਧਿਆਨ 'ਚ ਆਉਂਦੀ ਹੈ। ਔਰ ਜਿਹੜਾ ਡਿਟੈਕਟਿਵ ਕੰਮ ਹੈ ਉਹ ਥਾਣਿਆਂ 'ਚ ਤੇ ਸੀਆਈਏ 'ਚ ਚੱਲਦਾ ਹੀ ਹੈ, ਤੁਹਾਨੂੰ ਪਤਾ ਹੀ ਹੈ। ਸੋ ਉਹਦੇ ਤਹਿਤ ਵਧੀਆ ਹੋਇਆ ਜੀ।
ਇੰਨੀ ਛੋਟੀ ਰਿਕਵਰੀ ਵਾਲਾ ਆਮ ਤੌਰ ਤੇ, ਕਿਉਂਕਿ ਪੁਲਿਸ ਕੋਲ ਕੰਮ ਕਾਫੀ ਹੁੰਦੇ ਨੇ, ਧਿਆਨ ਨਹੀਂ ਦਿੱਤਾ ਜਾਂਦਾ, ਮਤਲਬ ਕਿ ਇੱਕ ਇੱਕ ਮੋਬਾਈਲ ਫੋਨ ਲੱਭਣਾ, ਕਿਉਂਕਿ ਇੱਕ ਪਾਸੇ ਤੁਸੀਂ ਨਸ਼ੇ ਦੇ ਵਿਰੁੱਧ ਯੁੱਧ ਵੀ ਚਲਾ ਰਹੇ ਹੋ, ਲਾਅ ਐਂਡ ਆਰਡਰ the situation ਨੂੰ ਵੀ ਧਿਆਨ ਵੀ ਚੱਲ ਰਹੇ ਨੇ, ਫਿਰ ਇਹ ਹਰ ਬੰਦੇ ਨੂੰ ਸੈਟੀਸਫਾਈ ਕਰਨਾ ਇਟਸ ਮਤਲਬ ਕਾਫੀ ਛੋਟਾ ਤੇ ਟਫ ਜੌਬ ਹੋ ਜਾਂਦਾ ਹੈ ਜੀ।
ਦੇਖੋ, ਸਾਡੀ ਟੀਮ ਬੜੀ ਡੈਡੀਕੇਟਿਡ ਹੈ, ਬੜੇ ਪੈਸ਼ਨ ਨਾਲ ਕੰਮ ਕਰਦੀ ਹੈ ਔਰ ਸਾਨੂੰ ਜਿਹੜੀ ਹਮਦਰਦੀ ਵੀ ਹੈ ਤੇ ਦਰਦ ਵੀ ਹੈ ਪਬਲਿਕ ਦੇ ਜਿਹੜਾ ਲਾਸ ਹੁੰਦਾ ਹੈ।
ਸਰ, ਇਹਦੇ ਵਿੱਚ ਅਰੈਸਟਾਂ ਕਿੰਨੀ ਕੁ ਹੋਈ ਹੈ ਜੀ? ਅਰੈਸਟ ਕਿੰਨੀ ਕੁ ਹੋਈ ਹੈ?
ਅਰੈਸਟ ਕਾਫੀ ਡਿਫਰੈਂਟ ਕੇਸਾਂ 'ਚ ਉਹਦੇ 'ਚ ਹੋਈ ਹੈ। ਮੋਬਾਈਲਾਂ ਦੇ ਵਿੱਚ ਤਾਂ ਕੋਈ ਅਰੈਸਟ ਨਹੀਂ ਹੈਗੀ, ਤਾਂ ਲੋਸਟ ਮੋਬਾਈਲ ਸੀ ਜ਼ਿਆਦਾਤਰ। ਜਿਹੜੇ ਮੋਟਰ ਵਹੀਕਲ ਚੋਰ ਨੇ, ਮੇਰੇ ਖਿਆਲ ਚਾਰ ਜਾਂ ਪੰਜ ਗੈਂਗ ਅਸੀਂ ਫੜੇ ਵੱਖ-ਵੱਖ ਟਾਈਮ ਤੇ। ਸੋ ਅਸੀਂ ਇਹਨੂੰ ਅੱਜ ਇਕੱਠਾ ਇੱਕ ਤਰ੍ਹਾਂ ਨਾਲ ਤੁਹਾਡੇ ਨਾਲ ਦੱਸ ਰਹੇ ਹਾਂ ਕਿ ਇੰਨੇ ਸੌ ਪਲੱਸ ਹੋ ਗਏ ਤੇ ਲੈਂਡਮਾਰਕ ਮੇਰੇ ਖਿਆਲ ਕਿਸੇ ਜ਼ਿਲ੍ਹੇ 'ਚ ਜਲਦੀ ਕਿਤੇ ਜਾਂ ਕਿਤੇ ਅੰਮ੍ਰਿਤਸਰ 'ਚ ਨਹੀਂ ਦਿੱਤੇ ਗਏ ਹੋਣੇ ਵਾਪਸ।
ਸਰ, ਇਹ ਲੋਸਟ ਜਿਹੜੇ ਨੇ, ਲੋਸਟ ਇਹ ਕਿੱਥੋਂ ਰਿਕਵਰ, ਸਰ ਇਹਨਾਂ ਦੱਸ ਸਕਦੇ ਕਿਸੇ ਵਿਅਕਤੀ ਕੋਲ ਰਿਕਵਰ ਕੀਤੀ ਜਾਂ ਕਿਤੇ ਵੇਚੇ ਸੀਗੇ ਜਾਂ ਕਿਸ ਤਰ੍ਹਾਂ?
ਇਦਾਂ ਹੀ ਜੀ ਵਿਅਕ- ਵਿਅਕਤੀ ਤੋਂ ਹੀ ਹੋਏ ਆ, ਅੱਗੇ ਤੋਂ ਅੱਗੇ ਜਿੱਥੇ ਚੱਲੇ ਆ, ਕੋਈ ਵੇਚੇ ਵੀ ਸੀਗੇ ਔਰ ਉਹ ਸਾਰੀ ਅਸੀਂ ਉਹਨੂੰ ਟਰੈਕ ਕਰਦੇ ਰਹਿੰਦੇ ਆ। ਬਟ ਜ਼ਿਆਦਾਤਰ ਕੀ ਹੁੰਦਾ ਕਿ ਬੰਦਾ ਕੋਈ ਚੁੱਕ ਕੇ ਕਿਸੇ ਨੂੰ ਅੱਗੇ ਫੜਾ ਦਿੰਦਾ ਜਿਹੜੀ ਚੀਜ਼ ਮਿਲਦੀ ਹੈ, ਕਿਸੇ ਟਰੈਵਲਿੰਗ ਦੇ ਵਿੱਚ ਵੀ ਹੈ ਔਰ ਬਾਹਰਲੇ ਸਟੇਟਸ, ਤੁਹਾਨੂੰ ਪਤਾ ਬੰਦੇ ਦੀ ਇੰਟੈਂਸ਼ਨ ਕ੍ਰਿਮੀਨਲ ਹੋ ਹੀ ਜਾਂਦੀ ਹੈ ਜੀ।
ਸਰ ਸਾਹਿਬ, ਕਈ ਐਸੇ ਮੋਬਾਈਲ ਫੋਨ ਨੇ ਜਾਂ ਵਹੀਕਲ ਨੇ ਜਿਹੜੇ ਹਲੇ ਨਹੀਂ ਲੱਭੇ।
ਕਿਉਂਕਿ ਆਮ ਤੌਰ ਤੇ ਸਰ
ਲੋਕਾਂ ਨੂੰ ਕੀ ਕਰਨਾ ਚਾਹੀਦਾ ਜਿਨ੍ਹਾਂ ਦਾ ਚੋਰੀ ਹੋ ਜਾਂਦਾ ਜਾਂ ਡਿੱਗ ਜਾਂਦਾ?
ਦੇਖੋ, ਅੱਜ ਕੱਲ੍ਹ ਤਾਂ ਸਭ ਤੋਂ ਬੈਸਟ ਹੈ ਕਿ ਟਰੈਕਰ ਲਾਉਣਾ ਚਾਹੀਦਾ ਮੋਟਰਸਾਈਕਲ ਤੇ ਤੇ ਉਸ ਤੇ ਵੀ, ਸੋ that ਸਾਡੇ ਕੋਲ ਕੋਈ ਜੀਪੀਐਸ ਜਾਂ ਕੋਈ ਇਦਾਂ ਦਾ ਸਿਸਟਮ ਹੋਵੇ। ਮੈਂ ਤਾਂ ਸੋਚਦਾ ਕਿ ਕੰਪਨੀਜ਼ ਨੂੰ ਵੀ ਇਹ ਗੱਲ ਇਨਬਿਲਟ ਹੋਣਾ ਚਾਹੀਦਾ ਸੋ that ਸਾਡਾ ਜਿਹੜਾ ਨਾ ਹੀ ਚੋਰੀ ਹੋਵੇ, ਕਿਉਂਕਿ ਕਾਰਾਂ ਦੇ ਵਿੱਚ ਹੁਣ ਤੁਸੀਂ ਦੇਖੋ ਜਿਹੜੀਆਂ ਸਫਿਸਟੀਕੇਟਡ ਗੱਡੀਆਂ ਹੈ, ਉਹਨਾਂ ਦੀ ਚੋਰੀ ਤੇ ਸਨੈਚਿੰਗ ਬਹੁਤ ਘੱਟ ਗਈ ਹੈ ਇਸੇ ਚੱਕਰ 'ਚ, ਕਿਉਂਕਿ ਜੀਪੀਐਸ ਲੱਗੇ ਨੇ ਤੇ ਉਸ 'ਚ ਅ, ਬੰਦਾ ਅ, ਜੁਰਤ ਹੀ ਨਹੀਂ ਕਰਦਾ ਵੀ ਕੋਈ ਚੀਜ਼ ਨੂੰ ਚੋਰੀ ਕਰੇ ਜਾਂ ਸਨੈਚ ਕਰੇ।
ਅੱਛਾ, ਇਹਨਾਂ ਦੇ ਮਾਲਕਾਂ ਨੂੰ ਲੱਭਣਾ ਕਿੱਡਾ ਔਖਾ ਸੀ।
ਕੋਸਟਲੀ ਮੋਬਾਈਲ ਵੀ ਹੈਗੇ ਨੇ ਜੀ।
ਨਹੀਂ, ਮਾਲਕਾਂ ਸਾਰੇ ਅ, ਸਾਡੇ ਕੋਲ ਔਨ ਰਿਕਾਰਡ ਹੈਗੇ ਜੀ, ਕਿਉਂਕਿ ਪੋਰਟਲ ਹੀ ਬਣਿਆ ਹੋਇਆ ਔਰ ਸੀਸੀਟੀਐਨਐਸ ਦੇ ਵਿੱਚ ਤੇ ਸਾਈਬਰ ਦੇ ਵਿੱਚ ਬਹੁਤ ਜ਼ਿਆਦਾ ਮਾਡਰਨਾਈਜੇਸ਼ਨ ਹੋਈ ਹੈ। ਤੁਸੀਂ ਕਲਿੱਕ ਦੇ ਉੱਤੇ ਸਾਰਾ ਇਨਫੋਰਮੇਸ਼ਨ ਆਲ ਇੰਡੀਆ ਦੀ ਲੈ ਸਕਦੇ ਹੋ।
ਸਰ, ਕੋਸਟਲੀ ਮੋਬਾਈਲ ਸਰ ਇੱਥੋਂ ਮੰਗਵਾਏ ਗਏ ਜਾਂ ਵਿਦੇਸ਼ਾਂ ਤੋਂ ਮੰਗਵਾਏ ਗਏ ਜੀ?
ਹੋਰ ਵੀ ਸਰ?
ਸਰ, ਜਿਹੜੇ ਕੋਸਟਲੀ ਮੋਬਾਈਲ ਨੇ ਸਰ, ਇੱਥੋਂ ਰਿਕਵਰ ਕੀਤੇ ਨੇ ਕਿ ਜਾਂ ਵਿਦੇਸ਼ਾਂ ਤੋਂ?
ਨਹੀਂ, ਵੱਖ ਵੱਖਰੇ ਵੱਖਰੇ ਹਰਿਆਣਾ, ਯੂਪੀ, ਦਿੱਲੀ, ਰਾਜਸਥਾਨ ਮੈਂ ਦੱਸਿਆ ਜੀ, ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ।
ਸਰ, ਕਈ ਵਾਰ ਇਹਨਾਂ ਦਾ ਕੋਈ ਪ੍ਰੂਫ ਨਹੀਂ ਹੁੰਦਾ ਕਸਟਮਰ ਦੇ ਕੋਲ, ਫਿਰ ਉਹ ਉਹ ਕਈ ਵਾਰ ਰਿਪੋਰਟ ਲਿਖਾਉਣ ਤੋਂ ਵੀ ਡਰਦੇ ਨੇ ਕਿ ਸਾਡੇ ਕੋਲ ਕੋਈ ਇਹਦਾ ਪ੍ਰੂਫ ਨਹੀਂ ਹੈਗਾ ਗਾ। ਉਹਦੇ ਲਈ ਫਿਰ ਉਹ ਕੀ ਕਰ ਸਕਦੇ?
ਨਹੀਂ, ਕੋਈ ਗੱਲ ਨਹੀਂ, ਉਹ ਬਿਲਕੁਲ ਸਾਨੂੰ ਲਾਸ ਫੋਨ ਦੀ ਜ਼ਰੂਰ ਲਿਖਾਉਣ। ਅਸੀਂ ਜ਼ਿਆਦਾ, we are not very strict. ਆਪਾਂ ਨੂੰ ਪਤਾ ਲੱਗ ਹੀ ਜਾਂਦਾ ਬੰਦੇ ਦੀ ਆਈਐਮਈ ਸਰਚ ਤੋਂ ਕਿ ਬੰਦੇ ਨੇ ਇਸ ਨੰਬਰ ਤੇ ਆਹ ਯੂਜ਼ ਕੀਤਾ, because technology ਝੂਠ ਨਹੀਂ ਬੋਲਦੀ ਜੀ।
ਬਹੁਤੇ ਕ੍ਰਾਈਮ ਜਿਹੜੇ ਹੁੰਦੇ ਨੇ ਚੋਰੀ ਦੇ ਮੋਬਾਈਲਾਂ ਚੋਂ, ਚੋਰੀ ਦੇ ਮੋਬਾਈਲਾਂ ਨਾਲ ਵੀ ਹੁੰਦੇ ਨੇ। ਇਸ ਪਾਸੇ ਵੀ ਅਹ, ਕੁਝ ਹੈਲਪ ਮਿਲਦੀ ਹੈ? ਕਿਉਂਕਿ ਬਹੁਤ ਸਾਰੇ ਜਿੰਨੇ ਕ੍ਰਿਮੀਨਲ ਨੇ ਤੁਸੀਂ ਫੜਦੇ ਹੋ ਪਿਛਲੇ ਸਮੇਂ ਦੇ ਵਿੱਚ, ਚੋਰੀ ਦੇ ਫੋਨ ਹੀ ਇਸਤੇਮਾਲ ਕਰਦੇ ਨੇ।
ਹਾਂਜੀ, ਨਹੀਂ ਦੇਖੋ, ਇਹਦੇ ਨਾਲ ਪ੍ਰੀਵੈਂਸ਼ਨ ਬਹੁਤ ਵੱਡੀ ਹੁੰਦੀ ਹੈ, ਡਿਟੈਕਸ਼ਨ ਵੀ ਹੁੰਦੀ ਹੈ, ਬਟ ਮੇਨ ਮੈਨੂੰ ਲੱਗਦਾ ਕਿ ਇਹਦੇ ਨਾਲ ਜਿਹੜੀ ਤਸੱਲੀ ਹੈ ਜਿਹੜਾ ਓਨਰ ਦੀ, ਉਹ ਬੜੀ ਇੰਪੋਰਟੈਂਟ ਆ ਸਾਡੇ ਵਾਸਤੇ, ਤੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ।